ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਇੰਟਰਨੈਸ਼ਨਲ ਸਮਾਜ ਸੇਵੀ ਸੰਸਥਾ rotary club ਸ਼ਾਖਾ ਭਾਖੜਾ ਨੰਗਲ ਡਿਸਟ੍ਰਿਕਟ ਤੀਹ ਅੱਸੀ ਦੇ ਸੰਨ ਦੋ ਹਜ਼ਾਰ ਚੌਵੀ ਅਤੇ ਪੱਚੀ ਦੇ ਲਈ ਪ੍ਰਵੇਸ਼ ਸੋਨੀ ਨੂੰ ਪ੍ਰਧਾਨ ਅਤੇ ਇੰਜੀਨੀਅਰ ਬਲਜਿੰਦਰ ਸਿੰਘ ਨੂੰ ਸੈਕਟਰੀ ਦੀ ਜ਼ਿੰਮੇਵਾਰੀ ਦੇਣ ਉਪਰੰਤ ਤਾਜਪੋਸ਼ੀ ਸਮਾਗਮ ਨੰਗਲ ਦੇ ਇੰਦਰਾ ਨਗਰ ਕਮਿਊਨਿਟੀ ਸੈਂਟਰ ਵਿਖੇ ਰੱਖਿਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਸਾਬਕਾ ਗਵਰਨਰ ਰੋਟੇਰੀਅਨ ਮਨਮੋਹਨ ਸਿੰਘ ਅਤੇ ਵਿਸ਼ੇਸ਼ ਮਹਿਮਾਨ ਬਰਿੰਦਰ ਢਿੱਲੋਂ ਹਾਜ਼ਰ ਹੋਏ। ਇਸ ਦੌਰਾਨ ਬੀਬੀਐਮਬੀ ਦੇ ਚੀਫ ਇੰਜੀਨੀਅਰ ਸੀਪੀ ਸਿੰਘ ਵੀ ਮੌਜੂਦ ਸਨ। ਇਸ ਦੌਰਾਨ ਨਵ ਨਿਯੁਕਤ ਪ੍ਰਧਾਨ ਪ੍ਰਵੇਸ਼ ਸੋਨੀ ਨੇ ਕਿਹਾ ਕਿ ਜਿਵੇਂ ਪਿਛਲੇ ਲੰਬੇ ਸਮੇਂ ਤੋਂ rotary club ਭਾਖੜਾ ਨੰਗਲ ਸਮਾਜ ਵਿੱਚ ਲੋੜਵੰਦਾਂ ਦੀ ਮਦਦ ਕਰਦਾ ਆ ਰਿਹਾ ਹੈ, ਉਵੇਂ ਹੀ ਉਹਨਾਂ ਵੱਲੋਂ ਵੀ ਇੱਕ ਨਵੇਂ ਉਪਰਾਲੇ ਨਾਲ ਸਮਾਜ ਵਿੱਚ ਨਵੇਂ ਕੰਮਾਂ ਦੀ ਸਿਰਜਣਾ ਕੀਤੀ ਜਾਵੇਗੀ। ਇਸ ਤਾਜਪੋਸ਼ੀ ਸਮਾਗਮ ਵਿੱਚ ਹਾਜ਼ਰ ਹੋਏ ਮੁੱਖ ਮਹਿਮਾਨ ਸਾਬਕਾ ਗਵਰਨਰ ਰੋਟੇਰੀਅਨ ਮਨਮੋਹਨ ਸਿੰਘ ਨੇ ਵੀ ਨਵੇਂ ਚੁਣੇ ਪ੍ਰਧਾਨ ਅਤੇ ਸੈਕਟਰੀ ਨੂੰ ਵਧਾਈ ਦਿੱਤੀ ਅਤੇ ਸ਼ੁਭ ਕਾਮਨਾਵਾਂ ਦਿੱਤੀਆਂ ਅਤੇ rotary club ਵੱਲੋਂ ਸਮਾਜ ਵਿੱਚ ਕੀਤੇ ਗਏ ਕੰਮਾਂ ਨੂੰ ਲੈ ਕੇ ਇਸ ਦੀ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਵਿਸ਼ੇਸ਼ ਮਹਿਮਾਨ ਸਾਬਕਾ ਯੂਥ ਕਾਂਗਰਸ ਪੰਜਾਬ ਪ੍ਰਧਾਨ ਬਰਿੰਦਰ ਢਿੱਲੋਂ ਨੇ ਨਵੇਂ ਪ੍ਰਧਾਨ ਪ੍ਰਵੇਸ਼ ਸੋਨੀ ਅਤੇ ਸੈਕਟਰੀ ਬਲਜਿੰਦਰ ਸਿੰਘ ਨੂੰ ਵਧਾਈ ਦਿੱਤੀ ਅਤੇ ਸਮਾਜ ਪ੍ਰਤੀ ਲੋੜਵੰਦਾਂ ਲਈ ਕੰਮ ਕਰਦੀ ਆ ਰਹੀ ਰੋਟਰੀ ਦੇ ਕੰਮਾਂ ਦੀ ਸ਼ਲਾਘਾ ਕੀਤੀ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਅੱਜ ਪ੍ਰਧਾਨਗੀ ਮਿਲੀ ਹੈ ਜੀ, ਦੱਸੋ ਕੀ ਕੀ ਕਰ ਅੱਗੇ ਰਹਿ ਕੇ ਕੰਮ?
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਧੰਨਵਾਦ ਕਰਦਾ ਹਾਂ ਆਪਣੇ ਸਮੁੱਚੇ rotary club ਦੀ ਟੀਮ ਦਾ, ਜਿਨ੍ਹਾਂ ਨੇ ਅੱਜ ਮੈਨੂੰ ਇਹ ਮੌਕਾ ਦਿੱਤਾ ਤੇ ਕਲੱਬ ਦੀ ਜਿਹੜੀ ਪ੍ਰਧਾਨਗੀ ਦੀ ਵਾਗਡੋਰ ਹੈ, ਉਹ ਮੇਰੇ ਹਵਾਲੇ ਕੀਤੀ ਹੈ। ਤੇ ਮੈਂ ਵਿਸ਼ਵਾਸ ਵੀ ਦਿਵਾਉਂਦਾ ਹਾਂ ਸੰਪੂਰਨ ਕਲੱਬ ਨੂੰ, ਸ਼ਹਿਰ ਵਾਸੀਆਂ ਨੂੰ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ rotary club ਸਾਡਾ ਸਮਾਜ ਸੇਵਾ ਦੇ ਵਿੱਚ ਕੰਮ ਕਰਦਾ ਆ ਰਿਹਾ ਹੈ, ਉਸੇ ਤਰੀਕੇ ਦੇ ਨਾਲ ਮੈਂ ਆਪਣੀ ਨਵੀਂ ਟੀਮ ਦੇ ਨਾਲ ਜਿਹੜੀ ਸਮਾਜ ਸੇਵਾ ਦੇ ਕੰਮ ਨੂੰ ਜਾਰੀ ਰੱਖਾਂਗਾ ਤੇ ਸ਼ਹਿਰ ਦੇ ਵਿੱਚੋਂ ਜਿੱਥੋਂ ਵੀ ਸਾਨੂੰ ਕਿਤੋਂ ਡਿਮਾਂਡ ਆਉਂਦੀ ਹੈ, ਸਾਨੂੰ ਪਤਾ ਚੱਲਦਾ ਹੈ ਕਿ ਕਿਤੇ ਜਿਹੜਾ ਜ਼ਰੂਰਤ ਦਾ ਸਮਾਨ ਮੁਹੱਈਆ ਕਰਵਾਉਣ ਵਾਲਾ ਜਾਂ ਕਿਸੇ ਵੀ ਤਰੀਕੇ ਦੀ ਮਦਦ ਦੀ ਲੋੜ ਹੈ, ਸਾਡਾ ਕਲੱਬ ਉੱਥੇ ਪਹਿਲ ਦੇ ਆਧਾਰ ਦੇ ਉੱਤੇ ਜਾ ਕੇ ਲੋਕਾਂ ਦੀ, ਜ਼ਰੂਰਤਮੰਦਾਂ ਦੀ ਬਾਂਹ ਫੜੇਗਾ ਤੇ ਆਪਣੇ ਕੰਮ ਨੂੰ ਇਸੇ ਤਰੀਕੇ ਨਾਲ ਨਿਰੰਤਰ ਜਾਰੀ ਰੱਖੇਗਾ।
ਸੋਨੀ ਸਾਹਿਬ, ਜਿੱਦਾਂ ਤੁਹਾਡਾ ਕਲੱਬ ਪਹਿਲਾਂ ਹੀ ਸਮਾਜ ਸੇਵਾ ਕੰਮ ਕਰਦਾ ਰਿਹਾ, ਤੁਹਾਡੀ ਕੋਈ ਦਿਲੀ ਇੱਛਾ, ਤੁਸੀਂ ਉਸ ਤੋਂ ਵੱਖਰਾ ਕੋਈ ਕੰਮ ਕਰਨਾ ਚਾਹੁੰਦੇ ਹੋ, ਤੁਹਾਡੇ ਕੋਈ ਦਿਲੀ ਇੱਛਾ ਹੋਵੇ?
ਹਾਂਜੀ ਹਾਂ, ਬਿਲਕੁਲ। ਵੈਸੇ ਤਾਂ ਦੇਖੋ, ਲਗਭਗ ਪੈਂਤੀ ਸਾਲ ਤੋਂ ਜਿਹੜਾ ਸਾਡਾ rotary club ਭਾਖੜਾ ਨੰਗਲ ਹੈ, ਇਹ ਸਾਡੇ ਸਮਾਜ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਜਿਹੜੀ ਆਪਣੀਆਂ ਸੇਵਾਵਾਂ ਨਿਭਾਉਂਦਾ ਆ ਰਿਹਾ ਹੈ। ਪਰ ਮੈਂ ਹੁਣ ਜਿਸ ਤਰੀਕੇ ਦੇ ਨਾਲ ਮੇਰਾ ਫਰਜ਼ ਬਣਦਾ ਹੈ, ਕਲੱਬ ਨੇ ਮੈਨੂੰ ਇੱਕ ਯੁਵਾ ਹੋਣ ਦੇ ਨਾਤੇ ਬਾਗਡੋਰ ਸੰਭਾਲੀ ਹੈ ਤੇ ਮੇਰੀ ਵੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਆਪਣੇ ਕਲੱਬ ਦੀ ਜਿਹੜੀ ਇੰਨੇ ਸਾਲਾਂ ਦੀ ਬਣੀ ਹੋਈ ਸ਼ਹਿਰ ਦੇ ਵਿੱਚ ਇਮੇਜ ਹੈ, ਉਸ ਲੀਗ ਨੂੰ ਅੱਗੇ ਲੈ ਕੇ ਚੱਲਾਂ ਤੇ ਸ਼ਹਿਰ ਦੇ ਲਈ ਹੋਰ ਚੰਗੇ ਕੰਮ ਕਰ ਸਕਾਂ। ਇਸੀ ਕੜੀ ਦੇ ਦੌਰਾਨ ਮੈਂ ਅੱਜ ਅਨਾਉਂਸ ਵੀ ਕੀਤਾ ਕਿ ਅਸੀਂ ਇੱਕ ਰੋਟਰੀ ਦੀ ਰਸੋਈ ਜਿਹੜਾ ਹੈ ਉਹ ਸ਼ੁਰੂ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਆਪਣੇ ਸ਼ਹਿਰ ਦਾ ਜਿਹੜਾ ਸਿਵਲ ਹਸਪੀਟਲ ਹੈ, ਸਾਡੇ ਸ਼ਹਿਰ ਦੇ ਵਿੱਚ ਬੀਬੀਐਮਬੀ ਹਸਪੀਟਲ ਹੈ, ਜਿੱਥੇ ਤੋਂ ਅਸੀਂ ਇੱਕ ਸੰਡੇ ਵਾਲੇ ਦਿਨ ਸਿਵਲ ਹਸਪੀਟਲ ਦੇ ਦਿਨ ਸ਼ੁਰੂਆਤ ਕਰਾਂਗੇ। ਸਭ ਤੋਂ ਪਹਿਲਾਂ ਸੰਡੇ ਟੂ ਸੰਡੇ ਅਸੀਂ ਉੱਥੇ ਜਿੰਨੇ ਵੀ ਪੇਸ਼ੈਂਟਸ ਐਡਮਿਟ ਹੁੰਦੇ ਨੇ, ਉਹਨਾਂ ਦੇ ਨਾਲ ਉਹਨਾਂ ਦੇ ਅਟੈਂਡੈਂਟਸ ਨੇ, ਉਹਨਾਂ ਨੂੰ ਜਿਹੜਾ ਖਾਣਾ ਮੁਹੱਈਆ ਕਰਵਾਇਆ ਕਰਾਂਗੇ ਆਪਣੇ ਕਲੱਬ ਦੇ ਵੱਲੋਂ, ਕਿਉਂਕਿ ਸਾਡੇ ਸਿਵਲ ਹਸਪੀਟਲ 'ਚ ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਕੋਈ ਕੈਂਟੀਨ ਨਹੀਂ ਹੈ। ਸਾਰੇ ਅਟੈਂਡੈਂਟਸ ਨੂੰ, ਸਾਰੇ ਪੇਸ਼ੈਂਟਸ ਨੂੰ ਖਾਣਾ ਖਾਣ ਦੇ ਲਈ ਬਾਹਰ ਜਾਣਾ ਪੈਂਦਾ ਹੈ ਤੇ ਸਾਡੇ ਕਲੱਬ ਦੇ ਵੱਲੋਂ ਹੀ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਨੂੰ ਜਿਹੜਾ ਇੱਕ ਕਲੱਬ ਦੇ ਵੱਲੋਂ ਖਾਣਾ ਮੁਹੱਈਆ ਕਰਾਈਏ। ਤੇ ਉਸ ਤੋਂ ਬਾਅਦ ਜਿਹੜੀ ਦੂਜੀ ਇੱਕ ਵੱਡੀ ਜ਼ਿੰਮੇਵਾਰੀ ਮੈਂ ਕਲੱਬ ਦੇ ਪ੍ਰਧਾਨ ਦੇ ਰੂਪ ਵਿੱਚ ਨਿਭਾਵਾਂਗਾ ਸ਼ਹਿਰ ਦੇ ਲਈ, ਇਸ ਵਾਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਪੰਜ ਹਜ਼ਾਰ ਤੋਂ ਉੱਪਰ ਜਿਹੜਾ ਹੈਗਾ ਉਹ ਪਲਾਂਟੇਸ਼ਨ ਸ਼ਹਿਰ ਦੇ ਵਿੱਚ ਕਰਾਂਗੇ, ਟਰੀ ਪਲਾਂਟੇਸ਼ਨ, ਤੇ ਉਹਦੇ ਰੱਖ ਰਖਾਵ ਦੀ ਵੀ ਜਿਹੜੀ ਜ਼ਿੰਮੇਵਾਰੀ ਹੈ ਉਹ ਸਾਡਾ ਕਲੱਬ ਲਵੇਗਾ। ਤੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਆਪਣੇ ਨੰਗਲ ਸ਼ਹਿਰ ਤੇ ਆਲੇ ਦੁਆਲੇ ਦੇ ਵਿੱਚ ਪੰਜ ਹਜ਼ਾਰ ਤੋਂ ਉੱਪਰ ਜਿਹੜੀ ਟਰੀ ਪਲਾਂਟੇਸ਼ਨ ਹੈ ਉਹ ਸਾਡੇ ਕਲੱਬ ਦੇ ਦੁਆਰਾ ਕੀਤੀ ਜਾਵੇ।
ਨਹੀਂ ਜੀ, ਬਹੁਤ ਚੰਗਾ ਲੱਗਾ। ਪ੍ਰਵੇਸ਼ ਸੋਨੀ ਜੀ ਆਪਣਾ ਬੜੀ ਮੇਰੀ ਮਦਦ ਕਰਦੇ ਰਹੇ ਆ, ਬੜਾ ਮੇਰਾ ਸਾਥ ਦਿੱਤਾ ਉਹਨਾਂ ਨੇ ਔਰ ਮੈਨੂੰ ਅੱਜ ਬੜੀ ਖੁਸ਼ੀ ਆ ਵੀ ਉਹਨਾਂ ਨੂੰ rotary club ਵਰਗੀ ਇੱਕ ਮਹਾਨ ਸੰਸਥਾ ਨੇ ਅੱਜ ਆਪਣਾ ਪ੍ਰਧਾਨ ਨਿਯੁਕਤ ਕੀਤਾ ਵਾ ਔਰ ਉਮੀਦ ਕਰਦੇ ਹਾਂ ਜਿਸ ਤਰੀਕੇ ਨਾਲ ਉਹ ਸ਼ਿੱਦਤ ਨਾਲ ਅੱਗੇ ਕੰਮ ਕਰਦੇ ਆ, ਇਸੇ ਸ਼ਿੱਦਤ ਨਾਲ ਉਹ ਇਸ ਆਰਗੇਨਾਈਜੇਸ਼ਨ 'ਚ ਵੀ ਕੰਮ ਕਰਦੇ ਰਹਿਣਗੇ ਔਰ ਸਮਾਜ ਦਾ ਜਿਹੜਾ ਇੱਕ ਸਾਡੇ ਸਾਰਿਆਂ ਦੀ ਇੱਕ ਜੋ ਮੁੱਢਲਾ ਅ, ਸੇਵਾ ਬਣਦੀ ਆ, ਜਿਸ ਤਰੀਕੇ ਦੀ ਅਸੀਂ ਸਾਰੇ ਸੋਚ ਰੱਖਦੇ ਹਾਂ ਵੀ ਸਮਾਜ ਨੂੰ ਬਿਹਤਰ ਕਰਨ ਦੀ, ਉਹ ਇਸ ਸੰਸਥਾ ਦੇ ਥਰੂ, ਇਸ ਮਹਾਨ ਸੰਸਥਾ ਦੇ ਥਰੂ ਉਹ ਉਹ ਪ੍ਰਥਾ ਨੂੰ ਉਹ ਜਾਰੀ ਰੱਖਣਗੇ।